ਤਰਨਤਾਰਨ ਦੇ ਪਿੰਡ ਭਰੋਵਾਲ ਦੇ ਨੌਜਵਾਨ ਦੀ ਨਿਊਜ਼ੀਲੈਂਡ ਵਿਖੇ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ, ਜਦਕਿ ਉਸ ਦਾ ਮਾਸੂਮ ਬੇਟਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਮ੍ਰਿਤਕ ਦੀ ਪਛਾਣ ਸ਼ੁਭ ਕਰਮਨ ਸਿੰਘ ਵਜੋਂ ਹੋਈ ਹੈ। ਮ੍ਰਿਤਕ ਕਰੀਬ 15 ਸਾਲ ਪਹਿਲਾਂ ਨਿਊਜ਼ੀਲੈਂਡ ਗਿਆ ਸੀ ਤੇ ਹੁਣ ਉੱਥੇ ਪਰਿਵਾਰ ਸਮੇਤ ਰਹਿ ਰਿਹਾ ਸੀ। ਸ਼ੁਭ ਕਰਮਨ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਮ੍ਰਿਤਕ ਸ਼ੁਭ ਕਰਮਨ ਦੇ ਪਿਤਾ ਅਮਰੀਕ ਸਿੰਘ ਰਾਜੂ ਨੇ ਦੱਸਿਆ ਕਿ ਸ਼ੁਭ ਕਰਮਨ ਆਪਣੇ ਮਾਸੂਮ ਬੇਟੇ ਨਾਲ ਘਰੋਂ ਗੱਡੀ ਤੇ ਬਾਹਰ ਜਾਣ ਲਈ ਨਿਕਲਿਆ ਸੀ ਕਿ ਹਾਈਵੇ ਤੇ ਆ ਰਹੀ ਤੇਜ਼ ਰਫ਼ਤਾਰ ਗੱਡੀ ਨਾਲ ਸ਼ੁਭ ਕਰਮਨ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਸ਼ੁਭ ਕਰਮਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਮਾਸੂਮ ਬੇਟਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਸ਼ੁਭ ਕਰਮਨ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਸ਼ਾਮੀਂ ਹਾਦਸੇ ਦਾ ਪਤਾ ਲੱਗਿਆ। ਸ਼ੁਭ ਕਰਮਨ ਦੇ ਪਿਤਾ ਅਮਰੀਕ ਸਿੰਘ ਨੇ ਦੱਸਿਆ ਕਿ ਸ਼ੁਭ ਕਰਮਨ ਤੇ ਉਸ ਦਾ ਪਰਿਵਾਰ ਪਿੰਡ ਆਇਆ ਸੀ ਤੇ ਉਹ 5 ਮਾਰਚ ਨੂੰ ਵਾਪਸ ਗਿਆ ਸੀ। ਅਮਰੀਕ ਸਿੰਘ ਨੇ ਭਾਵੁਕ ਹੁੰਦਿਆਂ ਦੱਸਿਆ ਕਿ ਸ਼ੁਭ ਕਰਮਨ ਉਹਨਾਂ ਨੂੰ ਖੇਤੀਬਾੜੀ ਛੱਡ ਕੇ ਆਪਣੇ ਕੋਲ ਆਉਣ ਲਈ ਕਹਿ ਕੇ ਗਿਆ ਸੀ, ਪਰ ਹੁਣ ਉਹਦੀ ਮੌਤ ਦੀ ਖਬਰ ਮਿਲੀ ਹੈ। ਉਹਨਾਂ ਕਿਹਾ ਕਿ ਸ਼ੁਭ ਕਰਮਨ ਦੀ ਲਾਸ਼ ਇੱਥੇ ਆਉਣ ਵਿੱਚ ਜ਼ਿਆਦਾ ਸਮਾਂ ਲੱਗਣ ਕਾਰਨ ਉਹ ਖੁਦ ਨਿਊਜ਼ੀਲੈਂਡ ਜਾ ਕੇ ਆਪਣੇ ਪੁੱਤ ਦਾ ਅੰਤਮ ਸੰਸਕਾਰ ਕਰਨਗੇ।
ਸ਼ੁਭ ਕਰਮਨ ਸਿੰਘ ਜੀ, 15 ਸਾਲ ਗਏ ਨੂੰ ਹੋ ਗਏ ਮੇਰੇ ਪੁੱਤ ਨੂੰ। ਸਿਟੀਏ ਨਹੀਂ ਉਤਰਦਾ। ਐਕਸੀਡੈਂਟ ਹੋ ਗਿਆ, ਸਾਨੂੰ ਛੱਡ ਕੇ ਚਲੇ ਗਿਆ। ਨਿੱਕੇ ਜਿਹੇ ਮੇਰੇ ਪੋਤੇ ਨੂੰ ਤੇ ਘਰ ਵਾਲੀ ਨੂੰ 3 ਸਾਲ ਪਹਿਲਾਂ ਵਿਆਹ ਹੋਇਆ ਸੀ ਉਹਦਾ। ਅੰਗਰੇਜ਼ ਗੋਰਾ ਕਾਰ ਮਾਰ ਕੇ ਭਜਾ ਕੇ ਲੈ ਗਿਆ, ਗੱਡੀ ਛੱਡ ਕੇ ਭੱਜ ਗਿਆ, ਅਜੇ ਤੱਕ ਫੜਿਆ ਨਹੀਂ ਗਿਆ। ਮੇਰਾ ਬੜਾ ਲਾਇਕ ਪੁੱਤ ਸੀ। ਨਿਊਜ਼ੀਲੈਂਡ ਗਿਆ ਸੀ, ਰੋਟੋਰੂਆ ਰਹਿੰਦੇ ਸੀਗੇ। ਉੱਧਰ ਜਾ ਕੇ ਪੜ੍ਹਾਈ ਕੀਤੀ 2-3 ਸਾਲ ਉਹਨੇ, ਬੜਾ ਲਾਇਕ ਬੱਚਾ ਸੀ ਮੇਰਾ। ਅਜੇ ਸਵਾ ਮਹੀਨੇ ਆਪਣੇ ਭਰਾ ਦੇ ਵੀ ਤੇ ਇੱਥੋਂ ਆਇਆ ਸੀ, ਸਾਰਾ ਪਰਿਵਾਰ ਇੱਥੇ ਹੀ, ਅਜੇ ਨਿੱਕਾ ਮੇਰਾ ਪੁੱਤ ਇੱਥੇ ਹੀ ਆ, ਉਹ ਕਹਿੰਦੇ ਗਿਆ ਸਵਾ ਡੇਢ 5 ਮਾਰਚ ਦਾ ਇੱਥੋਂ ਗਿਆ ਉਹ। ਮੈਨੂੰ ਕਹਿੰਦਾ, ਪਾਪਾ ਤੂੰ ਵੀ ਉੱਥੇ ਹੀ ਆ ਜਾ, ਬੰਦ ਕਰ ਦੇ ਸਾਰੇ ਖੇਤੀਬਾੜੀ ਦੇ ਕੰਮ। ਮੇਰੇ ਕੋਲ ਸਾਰੇ ਟਰੈਕਟਰ ਟਰੂਕਟਰ ਮੰਗਾ ਕੇ ਤੇ ਮੈਨੂੰ ਆਪ ਛੱਡ ਕੇ ਚਲੇ ਗਿਆ। ਇਹ ਕੱਲ੍ਹ ਦੀ ਘਟਨਾ ਵਾਪਰੀ ਜੀ ਸ਼ਾਮ ਦੀ। ਉੱਥੇ ਉੱਧਰ 5-6 ਘੰਟੇ ਦਾ ਫਰਕ, ਉੱਧਰ 9 ਵਜੇ ਹੋਣਗੇ, ਇੱਧਰ 5-4 ਦਾ ਟਾਈਮ ਹੀ। ਨਹੀਂ ਨਹੀਂ, ਗੱਡੀ ਦੇ ਘਰੋਂ ਆਪਣੇ ਪੁੱਤ ਬੱਚੇ ਨੂੰ ਨਿੱਕੇ ਨਿਕਲਿਆ ਸੀ ਅੱਜ ਮੇਨ ਰੋਡ ਤੇ। ਜਦੋਂ ਹਾਈਵੇ ਤੇ ਚੜ੍ਹਨ ਲੱਗਾ ਤੇ ਗਾੜੀਆਂ ਹੋਰ ਅੰਗਰੇਜ਼ ਬਹੁਤ ਤੇਜ਼ ਆ, ਉਹਨੇ ਗੱਡੀ ਵਿੱਚ ਮਾਰੀ ਡਰਾਈਵਰ ਸਾਈਡ ਤੇ, ਮੌਕੇ ਤੇ ਮੌਤ ਹੋ ਗਈ ਮੇਰੇ ਪੁੱਤ ਦੀ। ਪੋਤਾ ਮੇਰਾ ਹਸਪਤਾਲ 'ਚ ਦਾਖਲ ਆ। ਇਹ ਵੇਖੋ ਜੀ, ਅਸੀਂ ਸ਼ਾਇਦ ਆਪ ਹੀ ਉੱਥੇ ਜਾਈਏ, ਡੈੱਡ ਬੋਡੀ ਲਿਆਉਂਦਾ ਡੇਢ ਸਾਲ, ਡੇਢ ਮਹੀਨਾ, ਮਹੀਨਾ ਡੇਢ ਮਹੀਨਾ ਟਾਈਮ ਲੱਗ ਜਾਂਦਾ। ਨਹੀਂ ਉਹ ਕੋਸ਼ਿਸ਼ ਕਰਦੇ ਵੀ ਅਸੀਂ ਆਪ ਉੱਥੇ ਜਾਈਏ, ਉੱਥੇ ਜਾ ਕੇ ਆਪਣੇ ਪੁੱਤ ਦਾ ਸਤਿਕਾਰ ਕਰ।